ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਰਮਨਦੀਪ ਕੌਰ ਰਿੰਮੀ ਦੁਆਰਾ ਲਿਖੀ ਗਿਆ ਨਾਵਲ ਕਿਸਮਤ ਦੀ ਖੇਡ ਦਾ ਭਾਗ ਅਠੱਤੀਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਇਹ ਸੁਣ ਕੇ ਕੀਰਤੀ ਦੀਆਂ ਅੱਖਾਂ 'ਚ ਹੰਝੂ ਆ ਗਏ ਤੇ ਉਸਨੇ ਇੱਕਦਮ ਫੋਨ ਕੱਟ ਦਿੱਤਾ। ਲਵਪ੍ਰੀਤ ਨੇ ਉਸ ਨੂੰ ਦੁਬਾਰਾ ਫੋਨ ਲਗਾਇਆ ਤਾਂ ਉਸਨੇ ਫੇਰ ਕੱਟ ਦਿੱਤਾ। ਹੁਣ ਉਸਨੇ ਫੋਨ ਕਰਨ ਤੋਂ ਪਹਿਲਾਂ ਉਸ ਨੂੰ ਮੈਸੇਜ ਕੀਤਾ, ਭਾਬੀ ਕੀ ਗੱਲ ਹੋ ਗਈ? ਪਲੀਜ਼ ਫੋਨ ਚੁੱਕੋ, ਮੈਂ ਤਾਂ ਮਜ਼ਾਕ ਕਰਦਾ ਸੀ, ਪਲੀਜ਼ ਗੱਲ ਕਰੋ, ਮੇਰੀ ਵਾਰ ਨੂੰ ਤੁਸੀਂ ਫੋਨ ਕੱਟ ਦਿੰਦੇ ਹੋ। ਇਹ ਕਹਿ ਕੇ ਉਸਨੇ ਦੁਬਾਰਾ ਫੋਨ ਕਰ ਲਿਆ ਤੇ ਕੀਰਤੀ ਨੇ ਚੁੱਕ ਲਿਆ। ਲਵਪ੍ਰੀਤ, ਹੈਲੋ, ਹਾਂਜੀ ਭਾਬੀ ਕੀ ਹੋ ਗਿਆ? ਮੇਰੀ ਵਾਰੀ ਨੂੰ ਤੁਸੀਂ ਫੋਨ ਹੀ ਕੱਟਤਾ। ਕੀਰਤੀ, ਸੱਚੋ ਸੱਚ ਦੱਸ ਪਲੀਜ਼, ਕੌਣ ਆ ਉਹ ਕੁੜੀ? ਨਾਲੇ ਰੋਈ ਵੀ ਜਾ ਰਹੀ ਸੀ। ਲਵਪ੍ਰੀਤ, ਭਾਬੀ ਉਹ ਤਾਂ ਕੰਮ ਵਾਲੀ ਰੱਖੀ ਹੈ ਇਹਨਾਂ ਦੇ ਘਰ ਚੰਡੀਗੜ੍ਹ, ਤੁਸੀਂ ਐਵੇਂ ਹੀ ਰੋਣ ਲੱਗ ਜਾਂਦੇ ਹੋ। ਕੀਰਤੀ, ਸੱਚ ਆ ਨਾ? ਦੇਖ ਲੈ, ਨਹੀਂ ਮੈਂ ਬਾਅਦ 'ਚ ਤੈਨੂੰ ਛੱਡਣਾ ਨਹੀਂ, ਪਤਾ ਹੀ ਨਾ ਮੇਰਾ। ਲਵਪ੍ਰੀਤ, ਭਾਬੀ ਪਲੀਜ਼ ਮੰਨ ਲਓ ਮੇਰੀ ਗੱਲ, ਸੱਚੀ ਉਹ ਤਾਂ ਕੰਮ ਵਾਲੀ ਰੱਖੀ ਆ, ਕੁੜੀ ਵੀ ਨਾਲੇ ਕੰਮ ਕਰ ਦਿਆ ਕਰੂਗੀ, ਨਾਲੇ ਖੇਡ ਲਿਆ ਕਰੂ ਇਹਦੇ ਨਾਲ, ਛੋਟੀ ਜਿਹੀ ਉਮਰ ਦੀ ਕੁੜੀ ਆ। ਕੀਰਤੀ, ਹਾਂ ਵਧੀਆ ਏ, ਪਹਿਲਾਂ ਕੰਮ ਕਰਿਆ ਕਰੂ ਫਿਰ ਇਹਨਾਂ ਨਾਲ ਖੇਡਿਆ ਕਰੂ, ਨਾਲ ਨਾਲ ਰਿਹਾ ਕਰੂਗੀ ਤਾਂ ਮੇਰੇ ਅੰਮ੍ਰਿਤ ਦੇ ਦਿਲ 'ਤੇ ਕਬਜ਼ਾ ਵੀ ਕਰ ਲੋਗੇ। ਲਵਪ੍ਰੀਤ, ਭਾਬੀ ਨਹੀਂ ਕਰਦੀ ਕਬਜ਼ਾ, ਉਹ ਤਾਂ ਵੀਰਾ ਕਹਿੰਦੇ ਆ ਇਹਨੂੰ, ਤੁਸੀਂ ਫਿਕਰ ਨਾ ਕਰੋ, ਮੈਂ ਹੈਗਾ ਏ ਨਾ, ਸਭ ਸੰਭਾਲ ਲੈਣਾ ਮੈਂ, ਮੇਰੇ ਹੁੰਦੇ ਕਾਹਦੀ ਟੈਨਸ਼ਨ ਆ ਤੁਹਾਨੂੰ, ਤੁਸੀਂ ਹੁਣ ਰੋਣਾ ਬੰਦ ਕਰੋ ਪਲੀਜ਼ ਭਾਬੀ। ਕੀਰਤੀ, ਫੇਰ ਵੀ ਲਵੀ ਮੈਨੂੰ ਡਰ ਲੱਗਦਾ ਏ, ਜੇ ਉਹਨੇ ਮੇਰੀ ਜਗ੍ਹਾ ਲੈ ਲਈ ਫੇਰ? ਇਹਨਾਂ ਨੂੰ ਤਾਂ ਸਹੀ ਗੱਲ ਦਾ ਵੀ ਨਹੀਂ ਪਤਾ। ਲਵਪ੍ਰੀਤ, ਕੋਈ ਨਹੀਂ, ਐਵੇਂ ਨਾ ਬੋਲੀ ਜਾਓ, ਕੁਝ ਨਹੀਂ ਹੁੰਦਾ, ਆ ਲਓ ਗੱਲ ਕਰ ਲਓ ਇਹਦੇ ਨਾਲ, ਫਿਰ ਮੈਂ ਇਹਦੀ ਗੱਲ ਮਾਸੀ ਜੀ ਨਾਲ ਵੀ ਕਰਵਾਉਣੀ ਆ ਜੀ, ਫਿਰ ਇਹਨੂੰ ਛੱਡ ਕੇ ਵੀ ਆਊਂਗਾ ਅੱਜ, ਲੈ ਕੇ ਵੀ ਮੈਂ ਹੀ ਆਇਆ ਸੀ। ਇਹ ਕਹਿ ਕੇ ਫੋਨ ਦੁਬਾਰਾ ਅੰਮ੍ਰਿਤ ਨੂੰ ਫੜਾ ਦਿੰਦਾ ਹੈ। ਅੰਮ੍ਰਿਤ ਕੀਰਤੀ ਦੀ ਰੋਂਦੀ ਦੀ ਆਵਾਜ਼ ਸੁਣ ਕੇ, ਕੀ ਹੋ ਗਿਆ ਤੁਹਾਨੂੰ, ਕਿਸੇ ਨੇ ਕੁਝ ਕਿਹਾ ਹੈ? ਮੈਨੂੰ ਦੱਸੋ, ਰੋਂਦੇ ਕਾਹਤੋਂ? ਕੀਰਤੀ, ਨਹੀਂ ਬਸ ਉੱਦਾਂ ਹੀ, ਤੁਸੀਂ ਦੱਸੋ ਕੀ ਕਹਿੰਦੇ ਹੋ? ਕੌਣ ਆ ਕੁੜੀ, ਪਲੀਜ਼ ਦੱਸ ਦਿਓ ਮੈਨੂੰ, ਕੀ ਕਰਦੀ ਆ ਉਹ ਘਰ? ਸੱਚ ਜਾਣਨ ਦੀ ਕੋਸ਼ਿਸ਼ ਕਰਦੀ ਆ। ਅੰਮ੍ਰਿਤ, ਉਹ ਬਾਬਾ ਉਹ ਤਾਂ ਕੰਮ ਵਾਲੀ ਆ, ਕੰਮ ਕਰਦੀ ਹੁੰਦੀ ਆ ਘਰ ਦੀ, ਤੁਸੀਂ ਐਵੇਂ ਰੋਈ ਜਾਂਦੇ ਹੋ, ਚੁੱਪ ਹੋ ਜਾਓ, ਮੈਂ ਕੁਛ ਨਹੀਂ ਕਰਦਾ, ਠੀਕ ਆ? ਕੀਰਤੀ, ਪੱਕਾ ਨਾ? ਅੰਮ੍ਰਿਤ, ਹਾਂਜੀ। ਕੁਝ ਸੈਕਿੰਡ ਤੱਕ ਕੀਰਤੀ ਉਸਦੇ ਅੱਗੇ ਬੋਲਣ ਦਾ ਇੰਤਜ਼ਾਰ ਕਰਦੀ ਰਹੀ, ਪਰ ਜਦੋਂ ਉਹ ਨਹੀਂ ਬੋਲਦਾ ਤਾਂ ਉਹ ਪੁੱਛਦੀ ਆ, ਕੀਰਤੀ ਕੀ ਹੋਇਆ, ਤੁਸੀਂ ਕੁਝ ਹੋਰ ਕਹਿਣਾ ਏ? ਅੰਮ੍ਰਿਤ, ਹਮ। ਕੀਰਤੀ, ਫਿਰ ਬੋਲੋ ਨਾ please. Amrit, I love you ਜੀ। ਕੀਰਤੀ ਹੈਰਾਨ ਹੁੰਦੇ ਅਤੇ ਖੁਸ਼ ਹੁੰਦੇ ਹੋਏ, ਲਵ you to ਜੀ। ਅੰਮ੍ਰਿਤ, ਲਵ you ਬਹੁਤ ਸਾਰਾ। ਕੀਰਤੀ, ਸੱਚੀ? ਲਵ you to ਜੀ।
ਲਵਪ੍ਰੀਤ ਅੰਮ੍ਰਿਤ ਤੋਂ ਫੋਨ ਫੜ ਲੈਂਦਾ ਹੈ। ਲਵਪ੍ਰੀਤ, ਹਾਂਜੀ, ਕਿਵੇਂ ਲੱਗਿਆ ਜਨਾਬ ਸਰਪ੍ਰਾਈਜ਼ ਫਿਰ? ਕੀਰਤੀ, ਤੂੰ ਕਿਹਾ ਸੀ ਕਹਿਣ ਨੂੰ, ਮੈਂ ਤਾਂ ਬਹੁਤ ਖੁਸ਼ ਹੋਈ ਸੀ ਕਿ ਸ਼ਾਇਦ ਆਪਣੇ ਆਪ ਹੀ ਕਹਿੰਦੇ ਹੋਣੇ ਨੇ। ਲਵਪ੍ਰੀਤ, ਇੱਕ ਵਾਰ ਤਾਂ ਮੈਂ ਕਿਹਾ ਸੀ, ਪਰ ਆਹ ਦੂਜੀ ਵਾਰ ਤਾਂ ਮੈਂ ਨਹੀਂ ਕਿਹਾ, ਆਪਣੇ ਆਪ ਕਿਹਾ ਇਹ ਨੇ। ਕੀਰਤੀ, ਅੱਛਾ ਸੱਚੀ? ਲਵਪ੍ਰੀਤ, ਹਾਂਜੀ ਭਾਬੀ, ਬਸ ਹੁਣ ਰੋਣਾ ਨਹੀਂ, ਜਾਓ ਹੁਣ ਕੰਮ ਕਰ ਲਓ ਉੱਠ ਕੇ, ਨਾਲੇ ਕਿੰਨੀ ਕੁ ਸੱਟ ਲੱਗੀ ਆ ਸੱਚ? ਕੀਰਤੀ, ਸ਼ਾਇਦ ਮੋਢਾ ਉਤਰ ਗਿਆ ਮੇਰਾ। ਲਵਪ੍ਰੀਤ, ਚੜਵਾ ਲਓ ਫਿਰ ਮੋਢਾ, ਨਾਲੇ ਕੋਈ ਦਵਾਈ ਲਾ ਕੇ ਗਰਮ ਪੱਟੀ ਬੰਨ੍ਹ ਲਿਓ। ਹੁਣ ਮੈਂ ਇਹਦੀ ਮਾਸੀ ਜੀ ਨਾਲ ਗੱਲ ਕਰਵਾ ਦੇਵਾਂ, ਠੀਕ ਆ? ਬਾਈ ਹੁਣ। ਫੋਨ ਕੱਟ ਦਿੰਦਾ ਹੈ। ਤਿੰਨ ਫਰਵਰੀ ਨੂੰ ਰਾਤ ਨੂੰ ਸੌਣ ਤੋਂ ਪਹਿਲਾਂ ਕੀਰਤੀ ਨੇ ਜਦੋਂ ਆਪਣਾ ਫੋਨ ਚੁੱਕਿਆ ਤਾਂ ਉਹਦੇ WhatsApp 'ਤੇ ਲਵਪ੍ਰੀਤ ਨੇ ਕਈ ਫੋਟੋਆਂ ਤੇ ਵੀਡੀਓ ਭੇਜੀਆਂ ਹੋਈਆਂ ਸਨ। ਇੱਕ ਫੋਟੋ ਵਿੱਚ ਅੰਮ੍ਰਿਤ ਨਾਲ ਜਸ ਬਾਜਵਾ ਖੜ੍ਹਾ ਸੀਗਾ, ਜਿਸ ਨੂੰ ਦੇਖ ਕੇ ਕੀਰਤੀ ਨੂੰ ਹੈਰਾਨੀ ਤਾਂ ਨਹੀਂ ਹੋਈ, ਕਿਉਂਕਿ ਅੰਮ੍ਰਿਤ ਦੀ ਰਹਿਣੀ ਬਹਿਣੀ ਹੀ ਇੱਦਾਂ ਦੇ ਲੋਕਾਂ ਨਾਲ ਸੀ ਜੋ ਕਿਸੇ ਨਾ ਕਿਸੇ ਤਰ੍ਹਾਂ ਮਸ਼ਹੂਰ ਹੁੰਦੇ ਸਨ। ਪਰ ਉਹ ਇਹ ਜ਼ਰੂਰ ਸਮਝ ਚੁੱਕੀ ਸੀ ਕਿ ਜ਼ਰੂਰ ਕਿਸੇ ਨਾ ਕਿਸੇ ਵੱਡੇ ਪ੍ਰੋਗਰਾਮ ਵਿੱਚ ਅੰਮ੍ਰਿਤ ਦੀ ਹਾਜ਼ਰੀ ਲੱਗੀ ਹੋਣੀ ਆ, ਤਾਂ ਹੀ ਉਸਨੇ ਇੰਨੀ ਟੌਰ ਲਾਈ ਹੋਈ ਸੀ। ਤੇ ਇੱਕ ਵੀਡੀਓ ਵਿੱਚ ਇੱਕ ਕੋਠੀ ਨਜ਼ਰ ਆ ਰਹੀ ਸੀ ਜਿਸ ਨੂੰ ਰੰਗ ਬਰੰਗੀਆਂ ਲਾਈਟਾਂ ਦੀਆਂ ਲੜੀਆਂ ਨਾਲ ਬਹੁਤ ਹੀ ਜ਼ਿਆਦਾ ਸਜਾਇਆ ਹੋਇਆ ਸੀ। ਅਜੇ ਕੀਰਤੀ ਇਹ ਸਭ ਦੇਖ ਹੀ ਰਹੀ ਸੀ ਕਿ ਲਵਪ੍ਰੀਤ ਨੇ ਮੈਸੇਜ ਭੇਜਿਆ। ਲਵਪ੍ਰੀਤ, ਭਾਬੀ ਜੀ ਸਤਿ ਸ਼੍ਰੀ ਅਕਾਲ, ਆਹ ਕੋਠੀ ਅੰਮ੍ਰਿਤ ਹੋਣਾਂ ਦੀ ਆ, ਚੰਡੀਗੜ੍ਹ ਵਾਲੀ। ਵਿਆਹ ਕੀਤਾ ਏ ਭਾਬੀ ਹਿਟਲਰ ਮਾਸੀ ਜੀ ਨੇ ਉਹਨਾਂ ਦਾ, ਜਿਹੜੀ ਕੁੜੀ ਤੇ ਮੁੰਡਾ ਬਾਹਰੋਂ ਆਏ ਹੋਏ ਸੀ, ਉਹਨਾਂ ਦੇ ਮੁੰਡੇ ਦੀ ਫਰੈਂਡਸ। ਕੀਰਤੀ, ਬੁਲਾਇਆ ਸੀ? ਲਵਪ੍ਰੀਤ, ਹਾਂਜੀ ਮੈਂ ਗਿਆ ਸੀ। ਕੀਰਤੀ, ਮੰਮੀ ਜੀ? ਲਵਪ੍ਰੀਤ, ਨੋ। ਕੀਰਤੀ, ਅੱਛਾ ਜੀ ਅੰਗਰੇਜ਼ ਮੈਨ। ਆ ਮੁੰਡਾ ਕੌਣ ਆ ਇਹਨਾਂ ਨਾਲ ਫੋਟੋ 'ਚ? ਜਮਾਂ ਹੀ ਜਸ ਬਾਜਵਾ ਲੱਗਦਾ ਏ। ਲਵਪ੍ਰੀਤ, ਪਾਗਲ ਭਾਬੋ, ਉਹੀ ਆਇਆ ਸੀ, ਉਹ ਵੀ ਨਾਲੇ ਮੈਂਡੀ ਗਰੇਵਾਲ ਵੀ ਆਇਆ ਸੀ, ਬੁਲਾਏ ਹੋਏ ਸੀ ਮਾਸੀ ਜੀ ਨੇ। ਇੱਕ ਵੀਡੀਓ ਹੋਰ ਆ, ਉਹ ਮੈਂਡੀ ਨੇ ਬਣਾਈ ਸੀ, ਮੈਂ ਫੋਨ ਫੜਾਇਆ ਸੀ ਉਹਨੂੰ ਵੀਡੀਓ ਬਣਾਉਣ ਨੂੰ, ਉਹਦੇ ਵਿੱਚ ਅੰਮ੍ਰਿਤ ਤੇ ਗੁਰਪ੍ਰੀਤ ਵੀ ਨੱਚਦੇ ਨੇ ਮੇਰੇ ਨਾਲ। ਭੇਜਾਂ? ਕੀਰਤੀ, ਭੇਜ ਫਿਰ। ਨਾਲੇ ਭਾਬੀ ਪਾਗਲ ਇੱਦਾਂ ਨਹੀਂ ਹੋਏਗੀ, ਤੇਰੇ ਭਰਾ ਨੇ ਕੀਤੀ ਆ। ਲਵਪ੍ਰੀਤ, ਭਾਬੀ ਪਰ ਤੁਸੀਂ ਗਲਤ ਨਾ ਸਮਝਿਓ ਪਲੀਜ਼, ਸ਼ਰਾਬ ਪੀਤੀ ਹੋਈ ਸੀ ਮੇਰੀ ਵੀ, ਨਾਲੇ ਅੰਮ੍ਰਿਤ ਨੇ ਵੀ, ਪਰ ਕਿਸੇ ਨੂੰ ਪਤਾ ਨਹੀਂ ਲੱਗਿਆ। ਕੀਰਤੀ, ਕਿਉਂ ਪਿਲਾਈ ਸੀ ਇਹਨਾਂ ਨੂੰ? ਐਵੇਂ ਹੀ ਬਸ। ਨਾਲੇ ਤੂੰ ਤਾਂ ਚੱਲ ਸਮਝਦਾ ਏ ਹੁਣ ਸਭ ਕੁਝ, ਇਹਨਾਂ ਨੂੰ ਨਹੀਂ ਪਤਾ ਲੱਗਦਾ ਕੁਝ ਅਜੇ ਸਹੀ ਗਲਤ ਦਾ। ਲਿਆ ਜਲਦੀ ਵੀਡੀਓ ਸੈਂਡ ਕਰ ਭੰਗੜੇ ਦੀ, ਮੈਂ ਵੀ ਦੇਖਾਂ ਕਿ ਚੰਦ ਚਾੜਿਆ ਏ ਤੁਸੀਂ ਸਾਰਿਆਂ ਨੇ, ਜਲੂਸ ਕਢਾਇਆ ਹੋ ਪੂਰਾ। ਲਵਪ੍ਰੀਤ, ਆ ਜਾਂਦੀ ਆ ਵੀਡੀਓ, ਸੈਂਡ ਕੀਤੀ ਹੋਈ ਆ। ਭਾਬੀ ਸ਼ਰਾਬ ਵਾਲੀ ਗੱਲ ਮਾਸੀ ਜੀ ਨੂੰ ਨਾ ਦੱਸਿਓ, ਨਾਲੇ ਅੰਮ੍ਰਿਤ ਬਾਰੇ ਬਹੁਤ ਬੋਲਣਗੇ ਨਹੀਂ ਤਾਂ ਉਹ।
ਕੀਰਤੀ ਕੋਲ ਵੀਡੀਓ ਆ ਗਈ ਤੇ ਉਸਨੇ ਜਲਦੀ ਹੀ ਦੇਖਣੀ ਸ਼ੁਰੂ ਕਰ ਦਿੱਤੀ ਅਤੇ ਦੇਖਣ ਤੋਂ ਬਾਅਦ ਲਵਪ੍ਰੀਤ ਨੂੰ ਮੈਸੇਜ ਕਰਕੇ ਪੁੱਛਿਆ। ਕੀਰਤੀ, ਓਏ ਆਹ ਵੀਡੀਓ ਤਾਂ ਮੈਂਡੀ ਨੇ ਬਣਾਈ ਹੋਈ ਆ, ਤੇਰਾ ਫੋਨ ਸੀ ਉਹਦੇ ਕੋਲ? ਲਵਪ੍ਰੀਤ, ਹਾਂਜੀ ਭਾਬੀ, ਉਹ ਤਾਂ ਬਹੁਤ ਚਿਰਾਂ ਤੋਂ ਜਾਣਦੇ ਨੇ ਮੈਨੂੰ, ਅੰਮ੍ਰਿਤ ਤੇ ਗੁਰਪ੍ਰੀਤ ਨੂੰ, ਤਾਂ ਕਰਕੇ। ਕੀਰਤੀ, ਹਾਂ ਉਹ ਤਾਂ ਪਤਾ ਏ ਮੈਨੂੰ ਵੀ। ਨਾਲੇ ਸੁਣ, ਤੂੰ ਮੰਮੀ ਜੀ ਨੂੰ ਕਹੀਂ ਮੈਨੂੰ ਫੋਨ ਕਰਨ, ਕਿੰਨੇ ਦਿਨ ਦਾ ਕਿਹਾ ਹੋਇਆ ਏ ਉਹਨਾਂ ਨੇ ਮੈਨੂੰ, ਕੱਲ੍ਹ ਨੂੰ ਫੋਨ ਕਰੂੰਗੀ ਬੇਟੇ, ਪਰ ਅਜੇ ਤੱਕ ਉਹ ਕੱਲ੍ਹ ਨਹੀਂ ਆਈ ਉਹਨਾਂ ਦੀ। ਲਵਪ੍ਰੀਤ, ਭਾਬੀ ਉਹ ਟੈਨਸ਼ਨ 'ਚ ਰਹਿੰਦੇ ਨੇ। ਕੀਰਤੀ, ਕਿਉਂ, ਕੀ ਗੱਲ ਹੋ ਗਈ? ਹੁਣ ਤਾਂ ਇਹ ਵੀ ਕਾਫੀ ਠੀਕ ਨੇ, ਫਿਰ ਕੀ ਗੱਲ ਆ ਹੋਰ ਟੈਨਸ਼ਨ ਵਾਲੀ? ਲਵਪ੍ਰੀਤ, ਭਾਬੀ ਉਹ ਰਮਨ ਤੇ ਸੀਰਤ ਵਾਲਾ ਘਰ ਹਿਟਲਰ ਮਾਸੀ ਦੇ ਨਾਮ ਆ, ਉਹ ਹੁਣ ਕਾਗਜ਼ ਮੰਗਦੇ ਨੇ, ਇਹੀ ਗੱਲਾਂ ਦੀ ਟੈਨਸ਼ਨ ਆ ਮਾਸੀ ਜੀ ਨੂੰ। ਮਾਸੀ ਜੀ ਨੇ ਜੇ ਪੇਪਰ ਦਿੱਤੇ ਤਾਂ ਰਮਨ ਦਾ ਡੈਡੀ ਅਸੀਂ ਜਿਉਂਦਾ ਏ, ਉਹ ਕਹੂ ਮੇਰੇ ਜਿਉਂਦੇ ਜੀ ਖਾ ਗਏ ਤਾਂ ਜ਼ਮੀਨ ਮੇਰੀ। ਕੀਰਤੀ, ਫਿਰ ਪਹਿਲਾਂ ਕਾਹਤੋਂ ਨਾਮ ਕਰਾਈ ਸੀ ਮਾਸੀ ਜੀ ਦੇ ਮੰਮੀ ਜੀ ਨੇ? ਲਵਪ੍ਰੀਤ, ਆਉਣ ਤੋਂ ਪਹਿਲਾਂ ਕਰਵਾਈ ਸੀ ਉਹ ਤਾਂ, ਉਦੋਂ ਕੀ ਪਤਾ ਸੀ ਵੀ ਆਉਣ ਤੱਕ ਬਦਲ ਜਾਣਗੇ ਮਾਸੀ ਜੀ। ਪਹਿਲਾਂ ਤਾਂ ਮਾਸੀ ਜੀ ਨੂੰ ਸੀ ਵੀ ਮੇਰੀ ਭੈਣ ਆ, ਹੁਣ ਫੜ ਲੂ ਭੈਣ ਦੀ ਪੂੰਛ। ਹੁਣ ਉਹ ਰਮਨ ਦੇ ਪਿਓ ਦੇ ਜਿਉਂਦੇ ਹੀ ਜ਼ਮੀਨ ਹੜੱਪਣ ਨੂੰ ਫਿਰਦੀ ਆ। ਕੀਰਤੀ, ਵਕੀਲ ਨੂੰ ਪੁੱਛ ਲਓ ਆਪਣੇ ਵਾਲੇ ਨੂੰ। ਲਵਪ੍ਰੀਤ, ਪੁੱਛ ਲਿਆ, ਕਹਿੰਦਾ ਕੋਈ ਹੱਲ ਨਹੀਂ। ਚਲੋ ਸੌਂਦਾ ਏ ਮੈਂ ਤਾਂ, ਹੁਣ ਮੈਨੂੰ ਨੀਂਦ ਬਹੁਤ ਆਉਂਦੀ ਆ। ਗੁੱਡ ਨਾਈਟ, ਬਾਕੀ ਮੈਂ ਕਹਿ ਦੂੰਗਾ ਮਾਸੀ ਜੀ ਨੂੰ ਫੋਨ ਕਰਨ ਨੂੰ। ਕੀਰਤੀ, ਓਕੇ ਗੁੱਡ ਨਾਈਟ। ਨੌ ਫਰਵਰੀ ਨੂੰ ਕੀਰਤੀ ਨੇ ਲਵਪ੍ਰੀਤ ਨੂੰ ਮੈਸੇਜ ਕੀਤਾ। ਕੀਰਤੀ, ਲਵੀ ਕਿਵੇਂ ਨੇ ਇਹ, ਆਏ ਨਹੀਂ ਦੁਬਾਰਾ, ਗੱਲ ਨਹੀਂ ਕਰਾਈ ਤੂੰ? ਲਵਪ੍ਰੀਤ, ਨਾ ਨਾ ਭਾਬੀ ਮਿਲ ਗਈ ਹੋਣੀ ਆ ਕੋਈ ਉਹਨੂੰ ਹੋਰ, ਉਹਨੇ ਕੀ ਆਉਣਾ ਏ ਹੁਣ। ਕੀਰਤੀ, ਚੱਲ ਠੀਕ ਆ ਬਾਈ, ਮੈਨੂੰ ਲਿਖਣ ਦੇ ਹੁਣ ਕਹਾਣੀ ਦਾ ਆਖਰੀ ਭਾਗ। ਸਿਰਲੇਖ ਹੋਣਗੇ ਕੀਰਤੀ ਦੀ ਮੌਤ। ਲਵਪ੍ਰੀਤ, ਓਏ ਇਹ ਕੀਰਤੀ ਕੌਣ ਸੀ ਵੈਸੇ, ਮੈਂ ਤਾਂ ਇਹ ਵੀ ਭੁੱਲ ਗਿਆ। ਕੀਰਤੀ, ਆਹੋ ਕੱਲ੍ਹ ਨੂੰ ਮੈਨੂੰ ਵੀ ਭੁੱਲ ਜਾਏਗਾ ਤੂੰ ਤਾਂ ਫਿਰ। ਲਵਪ੍ਰੀਤ ਕੀਰਤੀ ਦੀਆਂ ਗੱਲਾਂ ਤੋਂ ਡਰਦੇ ਹੋਏ, ਉਹ ਨਹੀਂ ਨਹੀਂ ਭਾਬੀ, ਸ਼੍ਰੀ ਅੰਮ੍ਰਿਤ ਕਹਿੰਦਾ ਸੀ ਕਿ ਕੱਲ੍ਹ ਨੂੰ ਆਊਂਗਾ, ਪਰ ਆਇਆ ਨਹੀਂ। ਕੀਰਤੀ, ਤੂੰ ਇੱਦਾਂ ਨਾ ਬੋਲਿਆ ਕਰ, ਦਿਲ 'ਤੇ ਲੱਗਦੀਆਂ ਨੇ ਇੱਦਾਂ ਦੀਆਂ ਗੱਲਾਂ ਸਿੱਧੀਆਂ। ਲਵਪ੍ਰੀਤ, ਆਹੋ ਲਵੀ ਦੇ ਕਿਹੜਾ ਦਿਲ ਆ, ਉਹ ਤਾਂ ਰੋਬੋਟ ਆ, ਦਿਲ ਤੁਹਾਨੂੰ ਸਭ ਨੂੰ ਹੀ ਦਿੱਤਾ ਏ ਰੱਬ ਨੇ। ਅੱਜ ਤੋਂ ਬਾਅਦ ਨੋ ਮੈਸੇਜ ਗੁਰੂ ਜੀ। ਕੀਰਤੀ, ਓਏ ਠੀਕ ਆ, ਧੰਨਵਾਦ, ਮਰ ਗਈ ਮੈਂ ਤੇਰੇ ਲਈ ਅੱਜ ਤੋਂ। ਲਵਪ੍ਰੀਤ, ਮੈਂ ਵੀ ਭਾਬੀ, ਬਸ ਆਪਣਾ ਤਾਂ ਸਾਥ ਇੱਥੇ ਤੱਕ ਹੀ ਸੀ। ਕੀਰਤੀ, ਥੱਪੜ ਮਾਰੂੰਗੀ ਤੇਰੇ ਮੂੰਹ 'ਤੇ ਮੈਂ ਜੇ ਬਕਵਾਸ ਕੀਤੀ ਹੁਣ। ਲਵਪ੍ਰੀਤ, ਨਹੀਂ ਤੁਸੀਂ ਕਰ ਲਿਓ ਮੈਸੇਜ ਮਾਸੀ ਜੀ ਨੂੰ ਹੀ ਹੁਣ, ਮੈਂ ਤਾਂ ਪਾਗਲ ਆ। ਕੀਰਤੀ, ਅੱਛਾ ਬਾਬਾ ਸੌਰੀ, ਮੈਂ ਨਹੀਂ ਮਰਦੀ, ਨਾ ਤੈਨੂੰ ਜਾਣ ਦੇਣਾ ਏ ਕਿਤੇ। ਵੈਸੇ ਲਵੀ ਮੈਂ ਤਾਂ ਸੱਚੀ ਮਰ ਜਾਣਾ ਸੀ ਰਾਤੀ, ਕਸਮ ਨਾਲ ਬਚ ਗਿਆ ਕੰਮ।
ਲਵਪ੍ਰੀਤ, ਕਿਵੇਂ, ਕੀ ਹੋਇਆ ਸੀ? ਕੀਰਤੀ, ਮੈਂ ਡੱਬਾ ਖੋਲ੍ਹਦੀ ਸੀ ਦੇਸੀ ਘੀ ਦਾ ਚਾਕੂ ਨਾਲ। ਇੱਕ ਹੱਥ ਨਾਲ ਮੈਂ ਡੱਬਾ ਫੜਿਆ ਹੋਇਆ ਸੀ, ਚਾਕੂ ਉਸੇ ਹੱਥ 'ਤੇ ਵੱਜਿਆ ਸਲਿੱਪ ਕਰਕੇ, ਚਾਕੂ ਸਿੱਧਾ ਨਬਜ਼ 'ਤੇ ਲੱਗਿਆ ਜਾ ਕੇ। ਲਵਪ੍ਰੀਤ, ਓ ਐਮ ਜੀ, ਹੁਣੀ ਦੱਸਦਾ ਏ ਮਾਸੀ ਜੀ ਨੂੰ, ਤੁਸੀਂ ਨਹੀਂ ਟਿਕਦੇ ਇੱਦਾਂ। ਕੀਰਤੀ, ਨਹੀਂ, ਉਹਨਾਂ ਨੂੰ ਨਾ ਦੱਸੀਂ ਪਲੀਜ਼, ਉਹ ਪਹਿਲਾਂ ਫਿਕਰ ਕਰਦੇ ਰਹਿੰਦੇ ਨੇ, ਹੋਰ ਟੈਨਸ਼ਨ ਕਰਨਗੇ ਫੇਰ। ਲਵਪ੍ਰੀਤ, ਮੈਂ ਤਾਂ ਦੱਸੂੰਗਾ। ਕੀਰਤੀ, ਮੈਂ ਕੁੱਟੂੰ ਵੀ ਬਹੁਤ ਫਿਰ, ਜੇ ਮੈਂ ਨਾ ਦੱਸਦੀ ਫਿਰ। ਲਵਪ੍ਰੀਤ, ਚਲੋ ਤੁਸੀਂ ਰੁਕੋ, ਮੈਂ ਚੁਗਲੀ ਕਰਕੇ ਆਇਆ। ਕੀਰਤੀ, ਕੰਜਰਾ ਮੈਂ ਕੁੱਟੂੰ ਸੱਚੀ ਤੈਨੂੰ, ਤੂੰ ਮਿਲ ਸਹੀ ਮੈਨੂੰ। ਲਵਪ੍ਰੀਤ, ਚਲੋ ਓਕੇ, ਦਿਖਾਓ ਹੱਥ ਮੈਨੂੰ ਹੁਣੇ। ਕੀਰਤੀ, ਠੀਕ ਆ, ਹੁਣ ਤਾਂ ਸਵੇਰੇ ਦਿਖਾਉਂਗੀ। ਲਵਪ੍ਰੀਤ, ਨਹੀਂ ਜੀ, ਤੁਸੀਂ ਹੁਣੇ ਦਿਖਾਓ ਮੈਨੂੰ, ਭੇਜੋ ਫੋਟੋ ਹੱਥ ਦੀ, ਦੇਖਾਂ ਕਿੰਨਾ ਕੁ ਵੱਜਿਆ ਹੈ ਚਾਕੂ। ਕੀਰਤੀ, ਅੱਛਾ ਰੁਕ ਜਾ ਇੱਕ ਮਿੰਟ, ਫਿਰ ਭੇਜਦੀ ਹਾਂ, ਮੰਮੀ ਜੀ ਨੂੰ ਨਾ ਦੱਸੀਂ ਪਲੀਜ਼, ਉਹ ਫਿਕਰ ਕਰਨਗੇ। ਇਹ ਕਹਿ ਕੇ ਕੀਰਤੀ ਆਪਣੀ ਨਬਜ਼ ਦੀ ਫੋਟੋ ਖਿੱਚਣ ਲੱਗ ਪਈ। ਉਧਰ ਲਵਪ੍ਰੀਤ ਨੇ ਨਸੀਬ ਕੌਰ ਨੂੰ ਜਾ ਕੇ ਇਹ ਗੱਲਾਂ ਦੱਸ ਦਿੱਤੀਆਂ। ਉਹਨਾਂ ਨੇ ਨਾਲ ਹੀ ਕੀਰਤੀ ਕੋਲ ਮੈਸੇਜ ਕਰ ਦਿੱਤਾ। ਨਸੀਬ ਕੌਰ, ਪੁੱਤ ਕਿਵੇਂ ਵੱਜਿਆ ਚਾਕੂ, ਕੀ ਹੋਇਆ ਦੱਸ ਪੁੱਤ ਜਲਦੀ ਮੈਨੂੰ। ਕੀਰਤੀ, ਸਤਿ ਸ਼੍ਰੀ ਅਕਾਲ ਮੰਮੀ ਜੀ, ਕੁਝ ਨਹੀਂ ਹੋਇਆ। ਨਸੀਬ ਕੌਰ, ਮੈਨੂੰ ਲਵੀ ਦੱਸ ਕੇ ਗਿਆ ਏ ਹੁਣੇ, ਦੱਸ ਪੁੱਤ ਕੀ ਗੱਲ ਆ, ਕਿੰਨੀ ਕੁ ਸੱਟ ਆ ਪੁੱਤ, ਜ਼ਿਆਦਾ ਬਲੱਡ ਤਾਂ ਨਹੀਂ ਨਿਕਲਿਆ ਪੁੱਤ? ਕੀਰਤੀ, ਕੁਝ ਨਹੀਂ ਹੋਇਆ ਮੰਮੀ ਜੀ, ਕਿਉਂ ਟੈਨਸ਼ਨ ਲੈਂਦੇ ਹੋ ਤੁਸੀਂ, ਜਮਾਂ ਥੋੜ੍ਹੀ ਜਿਹੀ ਸੱਟ ਆ ਉਹ ਤਾਂ ਮੰਮਾ, ਉਹ ਤਾਂ ਐਵੇਂ ਹੀ ਰੌਲਾ ਪਾ ਦਿੰਦਾ ਏ। ਨਿਕਲਦਾ ਸੀ ਬਲੱਡ ਤਾਂ, ਪਰ ਜਲਦੀ ਬੰਦ ਹੋ ਗਿਆ ਸੀ ਮੰਮਾ। ਨਸੀਬ ਕੌਰ, ਕੋਈ ਨਾ ਪੁੱਤ, ਕੱਲ੍ਹ ਕਰਦੀ ਹਾਂ ਕਾਲ ਤੈਨੂੰ, ਬਣਾਉਂਦੀ ਹਾਂ ਤੇਰੀ ਰੀਲ। ਕੀਰਤੀ, ਮੰਮਾ ਜੀ ਕੁਝ ਨਹੀਂ ਹੋਇਆ, ਤੁਸੀਂ ਐਵੇਂ ਨਾ ਕੁਝ ਵੀ ਸੋਚੋ। ਨਸੀਬ ਕੌਰ, ਕੋਈ ਨਾ ਪੁੱਤ, ਇਹ ਤਾਂ ਕੱਲ੍ਹ ਹੀ ਪਤਾ ਲੱਗੂ ਹੁਣ। ਕੀਰਤੀ ਆਪਣੇ ਗੁੱਟ ਦੀ ਫੋਟੋ ਭੇਜ ਦਿੰਦੀ ਹਾਂ, ਆਹ ਦੇਖ ਲਓ ਮੰਮੀ ਜੀ, ਕੋਈ ਜ਼ਿਆਦਾ ਨਹੀਂ ਲੱਗੀ ਸੱਟ। ਨਸੀਬ ਕੌਰ, ਕਲੀਅਰ ਨਹੀਂ ਦਿਖਦਾ ਪੁੱਤ, ਕੱਲ੍ਹ ਸਵੇਰੇ ਭੇਜ ਦਿਓ ਮੈਨੂੰ ਫੋਟੋ, ਕੱਲ੍ਹ ਕਰਦੀ ਹਾਂ ਗੱਲ ਮੈਂ, ਸੋ ਜਾਓ ਹੁਣ ਤੁਸੀਂ ਵੀ। ਕੀਰਤੀ, ਉਹਨੂੰ ਤਾਂ ਮੈਂ ਦੱਸਦੀ ਹਾਂ ਮੰਮਾ ਹੁਣ ਪਤਾ। ਨਸੀਬ ਕੌਰ ਨਾਲ ਹੀ ਨੈਟ ਬੰਦ ਕਰ ਦਿੰਦੀ ਆ ਤੇ ਕੀਰਤੀ ਲਵਪ੍ਰੀਤ ਨੂੰ ਗੁੱਸੇ ਵਿੱਚ ਮੈਸੇਜ ਕਰਦੀ ਆ। ਕੀਰਤੀ, ਤੇਰੇ ਵੀ ਗੱਲ ਨਹੀਂ ਕੱਪਦੀ ਹੈ ਨਾ, ਦੱਸ ਤਾਂ ਕੰਜਰਾ, ਹੁਣ ਉਹ ਟੈਨਸ਼ਨ ਲੈਣਗੇ ਵਾਧੂ। ਲਵਪ੍ਰੀਤ, ਕੀ ਹੋਇਆ ਬਾਬੋ? ਸੱਟ ਦੀ ਫੋਟੋ ਦੇਖਦੇ ਹੋਏ, ਨਾਲੇ ਆਹ ਫੋਟੋ ਵਿੱਚ ਕੁਝ ਨਹੀਂ ਦਿਖਦਾ, ਸੋਹਣੀ ਜਿਹੀ ਫੋਟੋ ਭੇਜੋ। ਕੀਰਤੀ, ਨਾ ਹੁਣ ਮੈਂ ਤੈਨੂੰ ਫੋਟੋ 'ਤੇ ਮੇਕਅਪ ਕਰਦਾ, ਨਾਲੇ ਮੇਰਾ ਵਿਆਹ ਨਹੀਂ ਧਰਿਆ ਇੱਥੇ ਸੋਹਣੀ ਜਿਹੀ ਫੋਟੋ ਨੂੰ। ਲਵਪ੍ਰੀਤ, ਹੱਥ ਦੀ ਫੋਟੋ ਕਿਹਾ।
ਵੈਸੇ ਸਵਾਦ ਆ ਗਿਆ ਚੁਗਲੀ ਕਰਕੇ। ਮੈਂ ਹੋਰ ਵੀ ਕਹਿ ਤਾ ਐਵੇਂ ਲਾ ਕੇ ਵੀ ਪੈਰ 'ਤੇ ਵੀ ਮਰਵਾ ਲਈ ਸੱਟ ਭਾਬੀ ਨੇ। ਕੀਰਤੀ, ਤੂੰ ਪੁੱਤ ਫੋਨ ਕਰੀਂ ਮੈਨੂੰ ਕੱਲ੍ਹ ਨੂੰ, ਤੈਨੂੰ ਫੇਰ ਦੱਸੂੰਗੀ ਪਤਾ ਚੁਗਲੀ ਕਰਨ ਦਾ। ਲਵਪ੍ਰੀਤ, ਮੈਂ ਤਾਂ ਸਵੇਰੇ ਇਹ ਵੀ ਕਹਿ ਦੇਣਾ ਏ ਵੀ ਜਾਣ ਕੇ ਚਾਕੂ ਮਾਰਿਆ ਏ ਭਾਬੀ ਨੇ, ਵੀ ਮੈਨੂੰ ਲੈ ਕੇ ਨਹੀਂ ਜਾਂਦੇ ਤੁਸੀਂ ਵਿਆਹ ਕੇ। ਕੀਰਤੀ, ਕੋਈ ਨਾ, ਤੂੰ ਹੱਥ ਲੱਗੀ ਸਹੀ ਮੇਰੇ, ਤੈਨੂੰ ਚੰਗੀ ਤਰ੍ਹਾਂ ਕੁੱਟੂੰ। ਆਹੋ ਹੁਣ ਆਹ ਕਹਿ ਦੇ ਵਿਆਹ ਵਾਲੀ ਗੱਲ ਹੈ ਨਾ। ਲਵਪ੍ਰੀਤ, ਜੇ ਮੈਂ ਇਹ ਕਹਿ ਤਾ ਤਾਂ ਤੁਸੀਂ ਸੋਚੋ ਵੀ ਗਾਲਾਂ ਕਿੰਨੀਆਂ ਪੈਣਗੀਆਂ ਫਿਰ ਤੁਹਾਡੇ। ਮਾਸੀ ਜੀ ਕਹਿਣਗੇ ਤੋਰਦੀ ਆਂ ਤੇਰਾ ਡੋਲਾ ਹੁਣੇ। ਕੀਰਤੀ, ਕੋਈ ਨਾ ਮੈਂ ਖਾ ਲੂੰ ਗਾਲਾਂ ਵੀ, ਤੂੰ ਦੱਸ ਦੇ ਦੇ ਪਹਿਲਾਂ ਜਾ ਕੇ, ਨਾਲੇ ਬਹਾਨੇ ਨਾਲ ਗੱਲ ਕਰ ਲੈਣਗੇ। ਉਹ ਤਾਂ ਉਹ ਕਰਦੇ ਨਹੀਂ ਛੇਤੀ ਮੈਨੂੰ ਫੋਨ। ਲਵਪ੍ਰੀਤ, ਫੁੱਲ ਗੁੱਸੇ 'ਚ ਨੇ ਭਾਬੀ, ਬੁੜਬੁੜ ਕਰਦੇ ਫਿਰਦੇ ਨੇ। ਬਚੋ ਹੁਣ ਤੁਸੀਂ ਜਿੰਨਾ ਬਚ ਸਕਦੇ ਹੋ ਕੱਲ੍ਹ ਨੂੰ। ਕੀਰਤੀ, ਤੈਨੂੰ ਨਹੀਂ ਮੈਂ ਹੁਣ ਛੱਡਦੀ ਪੁੱਤ, ਹੁਣ ਪੁੱਤ ਤੂੰ ਬਚੀਂ ਮੇਰੇ ਤੋਂ। ਲਵਪ੍ਰੀਤ, ਆ ਜਾਓ, ਮੈਨੂੰ ਹੋਰ ਕੀ ਚਾਹੀਦਾ ਏ? ਲਵੇ ਕੀ ਭਾਲੇ ਦੋ ਅੱਖਾਂ। ਕੀਰਤੀ, ਫਿੱਟੇ ਮੂੰਹ ਤੇਰੇ ਕੰਜਰਾ, ਤੇਰੀਆਂ ਅੱਖਾਂ ਕਿੱਥੇ ਨੇ? ਸੱਚੀ ਤੇਰੀ ਛਮਕ ਛੱਲੋ ਕਿੱਥੇ ਆ? ਲਵਪ੍ਰੀਤ, ਲੈ ਕੇ ਗਿਆ ਕੋਈ ਉਧਾਰੀਆਂ ਮੇਰੀਆਂ ਅੱਖਾਂ, ਕਹਿੰਦਾ ਰਾਤ ਰਾਤ ਲਈ ਚਾਹੀਦੀਆਂ ਨੇ, ਘੱਟ ਦਿਖਦਾ ਏ ਰਾਤ ਨੂੰ। ਛਮਕ ਛੱਲੋ ਦਾ ਤਾਂ ਰੱਬ ਨੂੰ ਹੀ ਪਤਾ ਏ। ਕੀਰਤੀ ਮਜ਼ਾਕ ਦੇ ਲਹਿਜ਼ੇ ਨਾਲ, ਵੂ ਮੈਂ ਤਾਂ ਡਰ ਗਈ। ਲਵਪ੍ਰੀਤ, ਵਧੀਆ ਗੱਲ ਆ, ਡਰ ਕੇ ਰਹੋ ਮੇਰੇ ਤੋਂ, ਬਹੁਤ ਕੱਬਾ ਏ। ਕੀਰਤੀ, ਕਿਉਂ ਤੇਰੀ ਕੀ ਸਲਾਹ ਏ? ਲਵਪ੍ਰੀਤ, ਸਲਾਹ ਤੁਹਾਡੇ ਨਾਲ ਹੀ ਆ, ਜਿਵੇਂ ਕਹੋਗੇ ਕਰ ਲਾਂਗੇ, ਬਸ ਅੱਖ ਨਾ ਮਾੜੀ ਰੱਖਿਓ, ਮੁੰਡਾ ਸਿਆਣਾ ਏ ਬਹੁਤ। ਕੀਰਤੀ, ਚੱਲ ਇੱਦਾਂ ਕਰ ਫਿਰ ਜਲਦੀ ਆਪਣੇ ਭਰਾ ਨੂੰ ਲਿਆ, ਜੇ ਮੇਰੀ ਸਲਾਹ ਨਾਲ ਸਲਾਹ ਏ ਤਾਂ, ਨਾਲੇ ਮੈਂ ਤੇਰੇ 'ਤੇ ਕਦੋਂ ਅੱਖ ਰੱਖੀ ਆ? ਲਵਪ੍ਰੀਤ, ਨਾਲੇ ਕਹਿੰਦੇ ਹੁੰਦੇ ਨੇ ਦਿਓਰ ਅੱਧੇ ਘਰ ਵਾਲਾ ਹੁੰਦਾ। ਕੀਰਤੀ, ਤੈਨੂੰ ਪੂਰਾ ਨਾ ਬਣਾ ਲਾਂ ਕਿਤੇ, ਕੀ ਕਰੇਗਾ ਹੁਣ ਮੂੰਹ ਬੰਦ? ਲਵਪ੍ਰੀਤ, ਬਣਾ ਲਓ ਜਲਦੀ, ਫਿਰ ਅੰਮ੍ਰਿਤ ਦਾ ਤਾਂ ਪੱਤਾ ਕੱਟ ਹੋ ਜੂ। ਕੀਰਤੀ, ਇਹ ਇੱਦਾਂ ਕਿਵੇਂ ਕੱਟ ਦਾਂਗੇ ਉਹਦਾ ਪੱਤਾ? ਮੈਂ ਉਹਨਾਂ ਦਾ ਪੱਤਾ ਨਹੀਂ ਕੱਟਣ ਦਿੰਦੀ ਇੰਨੀ ਛੇਤੀ ਕਿਸੇ ਨੂੰ। ਲਵਪ੍ਰੀਤ, ਕਿਉਂ ਉਹਨਾਂ ਦਾ ਪੱਤਾ ਲੋਹੇ ਦਾ? ਕੀਰਤੀ, ਮੈਂ ਤਾਂ ਲਹਿੰਗਾ ਵੀ ਮੰਗਵਾ ਲਿਆ ਔਨਲਾਈਨ ਵਿਆਹ ਲਈ। ਲਵਪ੍ਰੀਤ, ਓਕੇ ਜਾਓ ਪਾ ਲਓ ਲਹਿੰਗਾ ਰਾਤ ਨੂੰ ਹੀ। ਕੀਰਤੀ, ਚੱਲ ਸੋ ਜਾ ਹੁਣ, ਕੱਲ੍ਹ ਗੱਲ ਕਰਦੇ ਹਾਂ। ਅਗਲੇ ਦਿਨ ਦਸ ਫਰਵਰੀ ਨੂੰ ਦੁਪਹਿਰ ਦੋ ਵਜੇ ਕਰੀਬ ਨਸੀਬ ਕੌਰ ਦਾ ਫੋਨ ਆਇਆ ਤਾਂ ਕੀਰਤੀ ਨੂੰ ਪਤਾ ਨਾ ਲੱਗਿਆ, ਕਿਉਂਕਿ ਉਸ ਸਮੇਂ ਕੀਰਤੀ ਆਪਣੇ ਭਰਾ ਨਾਲ ਗੱਲ ਕਰ ਰਹੀ ਸੀ। ਜਿਵੇਂ ਹੀ ਉਸਨੇ ਫੋਨ ਕੱਟਿਆ ਤਾਂ ਉਹਦੇ WhatsApp 'ਤੇ ਤਿੰਨ ਮਿਸ ਕਾਲਾਂ ਆਈਆਂ ਹੋਈਆਂ ਸਨ ਤੇ ਮੈਸੇਜ ਵੀ ਆਏ ਹੋਏ ਸਨ। ਬੇਟਾ ਜੀ ਕਿੱਥੇ ਹੋ? ਫੋਨ ਬਿਜ਼ੀ ਆ ਰਿਹਾ ਏ। ਕੀਰਤੀ ਨੇ ਦੇਖਦੇ ਹੀ ਮੈਸੇਜ ਕੀਤਾ, ਹਾਂਜੀ ਮੰਮਾ, ਉਹ ਵੀਰੇ ਦਾ ਫੋਨ ਆਇਆ ਹੋਇਆ ਸੀ। ਨਾਲ ਹੀ ਫਿਰ ਉਸਨੇ ਨਸੀਬ ਕੌਰ ਨੂੰ ਫੋਨ ਵੀ ਲਗਾ ਲਿਆ। ਕੀਰਤੀ, ਹੈਲੋ ਮੰਮਾ ਜੀ, ਸਤਿ ਸ਼੍ਰੀ ਅਕਾਲ ਜੀ। ਨਸੀਬ ਕੌਰ, ਸਤਿ ਸ਼੍ਰੀ ਅਕਾਲ ਬੇਟਾ ਜੀ, ਕੀ ਗੱਲ ਕਿਵੇਂ ਮਾਰ ਲਿਆ ਚਾਕੂ?
ਕਿੰਨੀ ਕੁ ਸੱਟ ਲੱਗੀ? ਕੀਰਤੀ, ਮੰਮਾ ਜੀ ਬਿਲਕੁਲ ਥੋੜ੍ਹਾ ਜਿਹਾ ਲੱਗਿਆ ਏ, ਉਹ ਤਾਂ ਬਸ ਉਹਨੇ ਚਾਰਜਰ ਲਾ ਕੇ ਤੁਹਾਨੂੰ ਭੜਕਾ ਤਾ ਮੇਰੇ ਖਿਲਾਫ। ਨਸੀਬ ਕੌਰ, ਕੋਈ ਗੱਲ ਹੋਈ ਆ ਪੁੱਤ? ਤੈਨੂੰ ਕੋਈ ਤੰਗ ਤਾਂ ਨਹੀਂ ਕਰਦਾ ਬੇਟਾ? ਕੀਰਤੀ, ਨਹੀਂ ਨਹੀਂ ਮੰਮਾ ਜੀ, ਕੋਈ ਨਹੀਂ ਕਰਦਾ ਤੰਗ, ਤੁਸੀਂ ਬੇਫਿਕਰ ਰਹੋ। ਹੋਰ ਦੱਸੋ ਇਹ ਕਿਵੇਂ ਨੇ? ਨਸੀਬ ਕੌਰ, ਠੀਕ ਆ ਉਹ ਤਾਂ ਪੁੱਤ, ਤੂੰ ਮੈਨੂੰ ਦੱਸ ਵੀ ਸੱਟ ਤਾਂ ਚੱਲ ਮੈਂ ਮੰਨ ਲਿਆ ਵੀ ਅਚਾਨਕ ਲੱਗੀ, ਪੈਰ 'ਤੇ ਕਿਵੇਂ ਮਰਵਾਈ ਆ ਫਿਰ? ਕੀਰਤੀ, ਮੈਂ ਤੁਹਾਨੂੰ ਸਾਰੀ ਚੈਟ ਦੀ ਸਕਰੀਨਸ਼ਾਟ ਭੇਜਦੀ ਹਾਂ, ਫਿਰ ਦੇਖ ਲਿਓ ਜਿਹੜੀ ਸੱਟ ਲੱਗੀ ਆ। ਨਸੀਬ ਕੌਰ, ਕੀ ਮਤਲਬ ਪੁੱਤ? ਕੀਰਤੀ, ਮਜ਼ਾਕ ਕਰਦਾ ਏ ਉਹ, ਮੈਨੂੰ ਕਹਿੰਦਾ ਤੇਰੇ ਗਾਲਾਂ ਪਵਾਉਂਗਾ, ਤਾਂ ਬੋਲਦਾ ਏ ਇੱਦਾਂ ਝੂਠ ਹੀ, ਕਹਿੰਦਾ ਤੇਰੀ ਰੀਲ ਬਣਾਉਣਗੇ ਮਾਸੀ ਜੀ। ਨਸੀਬ ਕੌਰ, ਜੇ ਇਹ ਗੱਲ ਆ ਪੁੱਤ, ਫੇਰ ਤਾਂ ਤੂੰ ਬਚ ਗਈ, ਉਹ ਨਹੀਂ ਹੁਣ ਬਚਦਾ, ਹੁਣ ਰੀਲ ਤੇਰੀ ਨਹੀਂ ਉਹਦੀ ਬਣੂ। ਚਲ ਹੁਣ ਮੈਂ ਫਿਰ ਕਰਦੀ ਹਾਂ ਗੱਲ, ਮੈਂ ਜਾਣਾ ਏ ਕਿਤੇ ਕੰਮ। ਕੀਰਤੀ, ਠੀਕ ਆ ਜੀ, ਸਤਿ ਸ਼੍ਰੀ ਅਕਾਲ ਮੰਮਾ। ਨਸੀਬ ਕੌਰ, ਧਿਆਨ ਰੱਖੀ ਆਪਣਾ ਤੇ ਰੌਸ਼ਨ ਦਾ, ਸੱਟਾਂ ਤੂੰ ਬਹੁਤ ਖਾਂਦੀ ਰਹਿੰਦੀ ਆ। ਇੰਨਾ ਕਹਿ ਕੇ ਨਸੀਬ ਕੌਰ ਨੇ ਫੋਨ ਕੱਟ ਦਿੱਤਾ। ਫਿਰ ਸ਼ਾਮ ਨੂੰ ਮਿਊਜ਼ਿਕ ਡਾਇਰੈਕਟਰ ਅਗਮ ਮਾਨ ਨੇ ਕੀਰਤੀ ਨੂੰ ਮੈਸੇਜ ਕੀਤਾ, ਸਤਿ ਸ਼੍ਰੀ ਅਕਾਲ ਭਾਬੀ ਜੀ, ਲਵੀ ਨੂੰ ਕੀ ਹੋ ਗਿਆ? ਮੈਂ ਫੋਨ ਕੀਤਾ ਸੀ ਕਿ ਮਾਸੀ ਜੀ ਨਾਲ ਗੱਲ ਕਰਵਾ ਲਾ, ਬਹੁਤ ਦਿਨ ਹੋ ਗਏ ਗੱਲ ਨਹੀਂ ਹੋਈ। ਅੱਗੋਂ ਕਹਿੰਦਾ ਕਰ ਕਰ ਲਾ ਵੀਰੇ ਫੋਨ, ਮੈਂ ਖੇਤ ਆਂ। ਇਹ ਵੇਲੇ ਉਹ ਕੀ ਕਰਦਾ ਏ ਖੇਤ? ਮੈਨੂੰ ਤਾਂ ਉਹਦਾ ਮੂਡ ਨਹੀਂ ਸਹੀ ਲੱਗਿਆ। ਕੀਰਤੀ ਨੇ ਜਵਾਬ ਦਿੱਤਾ, ਮੰਮੀ ਜੀ ਨੇ ਘੂਰਤਾ ਹੋਣਾ ਏ। ਕਿਉਂ, ਕੀ ਕਰਤਾ ਹੁਣ ਉਹਨੇ? ਅਗਮ ਨੇ ਪੁੱਛਿਆ। ਕੀਰਤੀ ਨੇ ਸਾਰੀ ਗੱਲ ਦੱਸ ਦਿੱਤੀ ਤੇ ਆਪ ਵੀ ਲਵੀ ਨੂੰ ਮੈਸੇਜ ਕਰਕੇ ਹਾਲ ਚਾਲ ਪੁੱਛਿਆ, ਪਰ ਲਵੀ ਔਨਲਾਈਨ ਨਹੀਂ ਸੀ, ਇਸ ਲਈ ਉਹ ਗੱਲ ਨਾ ਕੀਰਤੀ ਨੂੰ। ਲਵਪ੍ਰੀਤ ਨੇ ਮੈਸੇਜ ਕੀਤਾ, ਭਾਬੀ ਅੰਮ੍ਰਿਤ ਦਾ ਐਕਸੀਡੈਂਟ ਹੋ ਗਿਆ, ਮੈਂ ਬਸ ਇਹੀ ਦੱਸਣਾ ਸੀ ਤਾਂ ਮੈਸੇਜ ਕਰ ਲਿਆ। ਕੀਰਤੀ ਉਸ ਸਮੇਂ ਔਨਲਾਈਨ ਕੋਈ ਕੰਮ ਕਰਨ ਵਿੱਚ ਰੁੱਝੀ ਹੋਈ ਸੀ, ਇਸ ਕਰਕੇ ਇਹ ਮੈਸੇਜ ਉਸਨੂੰ ਉੱਪਰ ਫੋਨ ਦੀ ਸਕਰੀਨ 'ਤੇ ਨਜ਼ਰ ਆਇਆ ਤਾਂ ਉਸਨੇ ਨਾਲ ਦੀ ਨਾਲ ਹੀ ਮੈਸੇਜ ਪੜ੍ਹ ਲਿਆ ਤੇ ਉਸਦੀ ਧੜਕਣ ਤੇਜ਼ ਰਫ਼ਤਾਰ ਨਾਲ ਚੱਲਣ ਲੱਗ ਗਈ। ਉਸਨੇ ਘਬਰਾਹਟ ਵਿੱਚ ਹੀ ਜਵਾਬ ਦਿੱਤਾ, ਕੀ, ਕਿਵੇਂ, ਕਦੋਂ? ਸੱਟ ਤਾਂ ਨਹੀਂ ਲੱਗੀ ਜ਼ਿਆਦਾ? ਲਵਪ੍ਰੀਤ, ਅੱਜ ਸ਼ਾਮੀਂ ਲੱਗੀ ਆ ਸੱਟ ਤਾਂ ਪੂਰੀ ਬਾਡੀ 'ਤੇ ਫ੍ਰੈਕਚਰ ਨੇ। ਕੀਰਤੀ ਰੋਂਦੇ ਹੋਏ, ਕਿੱਥੇ ਸੀ ਇਹ, ਕਿਵੇਂ ਹੋ ਗਿਆ? ਲਵਪ੍ਰੀਤ, ਇਹ ਇੱਥੇ ਨੂੰ ਆਉਂਦਾ ਸੀ ਪਿੰਡ ਨੂੰ, ਮੇਰੇ ਕੋਲ ਨੂੰ, ਬੁਲੇਟ 'ਤੇ ਰਸਤੇ 'ਚ ਟਰੱਕ ਨਾਲ ਟੱਕਰ ਹੋ ਗਈ। ਕੀਰਤੀ, ਹਾਏ ਵੇ ਰੱਬਾ, ਮੈਨੂੰ ਇੱਕੋ ਵਾਰ ਚੁੱਕ ਲੈ ਰੋਜ਼-ਰੋਜ਼ ਨਾਲੋਂ ਤਾਂ, ਪਰ ਇਹਨਾਂ ਨੂੰ ਕੁਝ ਨਾ ਹੋਵੇ। ਕਿੱਥੇ ਨੇ ਉਹ ਹੁਣ? ਲਵਪ੍ਰੀਤ, ਮੈਂ ਕਿਹੜਾ ਗਿਆ ਏ ਭਾਬੀ, ਹਿਟਲਰ ਮਾਸੀ ਜੀ ਨੇ ਮਨ੍ਹਾ ਕਰਤਾ, ਕਹਿੰਦੇ ਜੋ ਵੀ ਹੋਇਆ ਏ ਤੁਹਾਡੇ ਕਰਕੇ ਹੀ ਹੋਇਆ ਏ, ਪਹਿਲਾਂ ਵੀ ਹੁਣ ਵੀ, ਕਹਿੰਦੇ ਰੋਜ਼ ਬੁਲਾ।
ਧੰਨਵਾਦ ਜੀ। ਬਾਕੀ ਕੱਲ੍ਹ ਦੀ ਵੀਡੀਓ 'ਚ ਜਾਰੀ ਰੱਖਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਅੱਜ ਦਾ ਇਹ ਭਾਗ ਤੁਹਾਨੂੰ ਕਿਵੇਂ ਲੱਗਿਆ। ਸਤਿ ਸ਼੍ਰੀ ਅਕਾਲ ਜੀ।